ਨਹੀਂ ਹੈਗੇ ਪੈਸੇ ਤੇ ਦੋ ਸਾਲ ਰੁਕ ਜਾਓ, ਅਜੇ ਇੱਕ ਸਾਲ ਹੀ ਹੋਇਆ ਪਲੱਸ ਟੂ ਹੋਈ ਨੂੰ।
ਤੇ ਮੇਰੀ ਗੱਲ ਸੁਣ, ਇੱਕ ਸਾਲ ਕੇ ਥੋੜਾ ਹੁੰਦਾ ਵਾ, ਦਿਨ ਜਿਹੜਾ ਚੜ ਗਿਆ ਗਾਂਹ ਹੀ ਜਾਣਾ ਵਾ, ਪਿੱਛੇ ਤੇ ਆਉਣਾ ਨਹੀਂ।
ਨਾਲੇ ਤੁਸੀਂ ਵਿਆਹ ਦੀਆਂ ਵਿੱਚੇ ਗੱਲਾਂ ਕਰੀ ਜਾਂਦੇ, ਨਾਲੇ ਬਾਹਰ ਦੀ, ਇੱਕ ਕੰਮ ਕਰ ਲਓ ਨਾ ਪਹਿਲਾਂ।
ਵੀ ਇਹਦਾ ਮਤਲਬ ਕਰਨਾ ਕੱਖ ਨਹੀਂ ਆ ਤੂੰ।
ਮੈਂ ਨਹੀਂ ਕੱਖ ਕਰਨਾ, ਇੱਥੇ ਰਹਿਣਾ ਵਾ।
ਆਪਣੀ ਮਰਜ਼ੀ ਵੇਖ ਫਿਰ।
ਮੈਂ ਸਮਝਦੀ ਆ ਕਿ ਤੂੰ ਕੱਲਾ ਕੱਲਾ ਵਾ, ਤੂੰ ਹੋ ਪੈਸੇ ਖਰਚਣੇ ਆ, ਪਰ ਇਹਦਾ ਮਤਲਬ ਇਹ ਥੋੜਾ ਵਾ ਵੀ ਜਿੰਨੇ ਘਰ ਹੈਗੇ ਆ ਸਾਰੇ ਤੂੰ ਇਦਾਂ ਹੀ ਡਾਈ ਜਾਵੇਂ। ਬਾਹਰ ਅੰਦਰ ਜਾਏਗਾ, ਕੁਛ ਕਮਾਏਗਾ, ਇਹਦੇ ਵਿੱਚ ਤੇਰਾ ਹੀ ਫਾਇਦਾ ਵਾ। ਵੇਖ ਲਓ ਭੂਆ ਜੀ, ਤੁਸੀਂ ਤੇ ਕਹਿ ਦਿੰਦੇ ਆ ਨਾ, ਗਾੜੀਓ ਏਦਾਂ ਕਰਕੇ ਸਾਰ ਦਿੰਦਾ ਵਾ।
ਨਾ ਤੁਸੀਂ ਮੇਰੀ ਸੱਸ ਦਾ ਲਾਤਾ ਵਾ ਤੇ ਭੂਆ ਕਿੱਥੇ ਆ?
ਤੇ ਸਾਰਾ ਕੁਝ ਕਰਾਇਆ ਹੀ ਉਹਨੇ, ਭੂਆ ਵੀ ਇੱਥੇ ਹੀ ਆ। ਕਿਉਂ?
ਭੂਆ ਨੂੰ ਆਵਾਜ਼ ਮਾਰੋ ਹਾਂ।
ਕੋਈ ਗੱਲ ਨਹੀਂ, ਆ ਜਾਂਦੇ ਭੂਆ ਵੀ। ਗੋਆ ਵਿਚਾਰੀ ਉਹ ਸੁੱਟਦੀ ਰਹੀ, ਸਾਰੇ ਕੰਮ ਉਹ ਕਰਦੀ ਰਹੀ ਆ।
ਆਹੋ, ਤੁਸੀਂ ਬਾਲਟਾ ਚਕਾ ਕੇ ਆਉਂਦੇ ਸੀ ਨਾ ਨਾਲ।
ਉਹ ਸਭ ਪਤਾ ਵਾ ਸੰਦੀਪ, ਨਾਲੇ ਐਵੇਂ ਆ ਕੇ ਇੱਥੇ ਬੋਲੀ ਨਾ ਜਾ, ਠੀਕ ਆ ਨਾ?
ਨਾ ਤੇਰੇ ਵਿਆਹ ਤੋਂ ਪਹਿਲਾਂ ਉਹੀ ਕੰਮ ਕਰਦੀ ਸੀ।
ਮੇਰੀ ਗੱਲ ਸੁਣ, ਅੱਗੇ ਸਭ ਕੁਝ ਹੜੱਪਣਾ ਚ ਚਾਹੁੰਦੇ ਸੀ, ਹੁਣ ਉਹਦੇ ਨਾਂ ਹੋ ਗਿਆ ਵਾ ਤੇ ਹੁਣ ਰਿੰਗਦੀ ਫਿਰਦੀ ਹੋਣੀ ਵੀ ਤੁਸੀਂ ਸਭ ਕੁਝ ਕਰਾਇਆ ਵਾ।
ਉਹ ਚਲੋ ਠੀਕ ਆ।